ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਸਾਰਿਆਂ ਦਾ, ਠੀਕ ਠਾਕ ਹੋ? ਅੱਜ ਫੇਰ ਇੱਕ ਛੋਟੀ ਜਿਹੀ ਕਹਾਣੀ ਇੱਕ ਛੋਟੇ ਜਿਹੇ ਪਰਿਵਾਰ ਦੀ। ਇੱਕ ਪਿੰਡ ਵਿੱਚ ਦੋ ਭਰਾ ਰਹਿੰਦੇ ਹੁੰਦੇ ਆ ਅਤੇ ਦੋਵਾਂ ਭਰਾਵਾਂ ਦਾ ਆਪਸ ਵਿੱਚ ਬੜਾ ਪਿਆਰ ਹੁੰਦਾ ਅਤੇ ਵਧੀਆ ਕਾਰੋਬਾਰ ਚੱਲਦਾ ਹੁੰਦਾ ਅਤੇ ਵਧੀਆ ਘਰ 'ਚ ਖੁਸ਼ੀ ਹੁੰਦੀ ਆ ਅਤੇ ਵਧੀਆ ਜਦੋਂ ਵੀ ਕਿਤੇ ਬਾਹਰ ਅੰਦਰ ਕੰਮ 'ਤੇ ਜਾਂਦੇ ਤਾਂ ਇੱਕ ਦੂਜੇ ਲਈ, ਪਰਿਵਾਰ ਲਈ ਗਿਫਟ ਲਿਆਉਂਦੇ ਤਾਂ ਸਾਰੇ ਖੁਸ਼ ਹੁੰਦੇ। ਅਤੇ ਇੱਕ ਦਿਨ ਕੋਈ ਬਿਜਨਸ ਦੇ ਕੰਮ 'ਚ ਉੱਤੇ ਥੱਲੇ ਹੋ ਗਿਆ ਕੰਮ, ਤਾਂ ਜਿਹੜਾ ਛੋਟਾ ਭਾਈ ਅਤੇ ਵੱਡੇ ਭਰਾ ਨੂੰ ਉੱਚਾ ਨੀਵਾਂ ਬੋਲ ਪੈਂਦਾ। ਜਦੋਂ ਉੱਚਾ ਨੀਵਾਂ ਬੋਲਦਾ ਵਾ, ਆਪਦੀ ਜਿਹੜੀ ਹੱਦ ਵੀ ਪਾਰ ਕਰ ਜਾਂਦਾ ਉੱਚਾ ਨੀਵਾਂ ਬੋਲਣ ਵਾਲੀ, ਇੱਕ ਦਹਿਲੀਜ਼ ਹੁੰਦੀ ਆ, ਉਹ ਵੀ ਟੱਪ ਜਾਂਦਾ ਵਾ। ਇੰਨਾ ਬੁਰਾ ਭਲਾ ਬੋਲਦਾ ਉਹਨੂੰ, ਆਪਦੇ ਵੱਡੇ ਭਰਾ ਨੂੰ। ਅਤੇ ਭਰਾ ਸਾਰਾ ਕੁਛ ਚੁੱਪ ਚਪੀਤੇ ਸੁਣੀ ਜਾਂਦਾ ਹੁੰਦਾ ਵਾ। ਉਹ ਕਹਿੰਦਾ ਵੀ ਚੱਲ ਹੁਣ ਇਹਨੇ ਕਹਿ ਲਿਆ ਵਾ, ਲੜਦਾ ਨਹੀਂ ਬਹੁਤਾ, ਅਤੇ ਇੱਕ ਸਾਈਡ ਪਾਸਾ ਕਰ ਜਾਂਦਾ ਉਹ। ਅਤੇ ਜਦੋਂ ਇੱਕ ਪਾਸਾ ਕਰ ਜਾਂਦਾ ਵਾ ਅਤੇ ਦੋਵਾਂ 'ਚ ਇੰਨਾ ਜ਼ਿਆਦਾ ਲੜਾਈ ਝਗੜਾ ਵੱਧ ਗਿਆ ਸੀਗਾ, ਇੱਕ ਦੂਜੇ ਦੀ ਸ਼ਕਲ ਤੱਕ ਦੇਖਣੀ ਪਸੰਦ ਨਹੀਂ ਕਰਦੇ ਸੀਗੇ। ਜਦੋਂ ਬਾਹਰ ਅੰਦਰ ਜਾਂਦੇ ਤਾਂ ਇੱਕ ਦੂਜੇ ਨੂੰ ਵੇਖ ਕੇ ਪਾਸਾ ਵੱਟ ਲੈਂਦੇ, ਜਾਂ ਬਾਹਰ ਸ਼ਹਿਰ 'ਚ ਜਾਂਦੇ ਇੱਕ ਦੂਜੇ ਨੂੰ ਵੇਖ ਕੇ ਰਸਤਾ ਹੀ ਬਦਲ ਲੈਂਦੇ। ਅਤੇ ਕਾਫੀ ਦੂਰੀਆਂ ਪੈ ਗਈਆਂ ਅਤੇ ਇੱਕ ਦੂਜੇ ਨੂੰ ਵਿਆਹ ਨੂੰ ਵੇਖਦੇ ਸੀਗੇ ਵੀ ਦੇਖਣਾ ਪਸੰਦ ਨਹੀਂ ਕਰਦੇ ਸੀਗੇ। ਇੰਨਾ ਕੁ ਜ਼ਿਆਦਾ ਹੋ ਗਿਆ ਸੀਗਾ ਲੜਾਈ ਝਗੜਾ। ਅਤੇ ਤਕਰੀਬਨ ਅੱਠ ਤੋਂ ਦਸ ਸਾਲ ਹੋ ਗਏ, ਇੰਨਾ ਟਾਈਮ ਹੋ ਗਿਆ। ਅਤੇ ਛੋਟੇ ਭਾਈ ਦੀ ਕੁੜੀ ਦਾ ਰਿਸ਼ਤਾ ਹੋਇਆ, ਮੰਗਣੀ ਹੋਈ ਅਤੇ ਅੰਗੇਜਮੈਂਟ ਹੋ ਗਈ, ਵਿਆਹ ਦੀ ਡੇਟ ਫਿਕਸ ਹੋ ਗਈ, ਸਾਰਾ ਪ੍ਰਬੰਧ ਕਰਨਾ ਸੀਗਾ। ਤਾਂ ਛੋਟੇ ਭਾਈ ਨੂੰ ਕਿਤੇ ਨਾ ਕਿਤੇ ਲੱਗਿਆ ਵੀ ਵੱਡੇ ਭਾਈ ਨੂੰ ਕਹਿਣਾ ਚਾਹੀਦਾ, ਸੱਦਾ ਪੱਤਰ ਦੇਣਾ ਚਾਹੀਦਾ ਵਾ, ਵੀ ਬਹੁਤ ਟਾਈਮ ਹੋ ਗਿਆ ਵਾ, ਵੀ ਸਾਰਾ ਕੁਛ ਖਤਮ ਕਰੀਏ, ਇੱਕ ਹੋਈਏ। ਤਾਂ ਛੋਟਾ ਭਾਈ ਪਹਿਲ ਕਰਦਾ, ਤਾਂ ਉਹ ਵੱਡੇ ਭਾਈ ਕੋਲ ਜਾਂਦਾ ਵਾ, ਕਹਿੰਦਾ, ਵੱਡੇ ਵੀਰੇ ਗੱਲ ਸੁਣ ਮੇਰੀ, ਮੈਂ ਤੈਨੂੰ ਬਹੁਤ ਮਾੜਾ ਚੰਗਾ ਬੁਰਾ ਭਲਾ ਬੋਲਿਆ ਵਾ, ਤਾਂ ਮੈਨੂੰ ਮਾਫ ਕਰ ਦੇ। ਅਤੇ ਉਹਦੇ ਪੈਰੀਂ ਹੱਥ ਤੱਕ ਲਾ ਦਿੰਦਾ ਵਾ। ਅਤੇ ਵੱਡੇ ਭਾਈ ਦਾ ਅੱਗੋਂ ਰਿਐਕਸ਼ਨ ਨਹੀਂ ਆਉਂਦਾ, ਜਵਾਬ ਨਹੀਂ ਆਉਂਦਾ। ਉਹ ਚੁੱਪ ਚਪੀਤੇ ਖੜ੍ਹਾ ਸੁਣੀ ਜਾਂਦਾ ਹੁੰਦਾ ਅਤੇ ਕੁਛ ਨਹੀਂ ਬੋਲਦਾ ਅਤੇ ਅੰਦਰ ਚਲ ਜਾਂਦਾ ਆਪਣੇ ਘਰ। ਅਤੇ ਛੋਟਾ ਭਾਈ ਖੜ੍ਹਾ ਦਾ ਖੜ੍ਹਾ ਦੇਖਦਾ ਰਹਿ ਜਾਂਦਾ ਵਾ, ਬੈਠਾ ਹੀ ਰਹਿ ਜਾਂਦਾ।
ਤਾਂ ਨਾਰਾਜ਼ ਹੋ ਕੇ ਛੋਟਾ ਭਾਈ ਘਰੇ ਚੱਲ ਜਾਂਦਾ ਵੀ ਵੱਡੇ ਭਰਾ ਨੇ ਕੋਈ ਜਵਾਬ ਹੀ ਨਹੀਂ ਦਿੱਤਾ, ਨਾ ਹਾਂ ਨਾ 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 ਕੁਛ ਨਹੀਂ ਕਿਹਾ ਉਹਨੇ। ਤਾਂ ਉਹਦਾ ਮਤਲਬ ਉਹਦੇ ਮਨ 'ਚ ਇਹ ਸੀਗਾ ਵੀ ਹਾਲੇ ਵੀ ਵੱਡੇ ਭਾਈ ਦੇ ਗੁੱਸਾ ਮੇਰੇ ਪ੍ਰਤੀ ਉਸ ਗੱਲਾਂ ਦੇ। ਤਾਂ ਅੱਠ ਨੌ ਸਾਲ, ਦਸ ਸਾਲ ਹੋ ਗਏ ਸੀ ਇਹ ਚੀਜ਼ ਨੂੰ। ਤਾਂ ਉਹ ਬੜਾ ਉਦਾਸ ਹੁੰਦਾ ਵਾ। ਅਤੇ ਦੋਵਾਂ ਭਰਾਵਾਂ 'ਚ ਇੱਕ ਬੜੀ ਕਾਮਨ ਚੀਜ਼ ਸੀਗੀ। ਸ਼ੁਰੂ ਤੋਂ ਜਦੋਂ ਪਹਿਲਾਂ ਇਕੱਠੇ ਸੀ ਨਾ, ਦੋਵਾਂ 'ਚ ਪਿਆਰ ਸੀਗਾ, ਤਾਂ ਇੱਕ ਸਾਧੂ ਮਹਾਤਮਾ ਕੋਲ ਜਾਂਦੇ ਸੀਗੇ ਉਹ, ਇੱਕ ਮਹਾਂਪੁਰਸ਼ ਕੋਲ ਜਾਂਦੇ ਸੀਗੇ, ਭਗਤੀ ਵਾਲੇ ਕੋਲ। ਅਤੇ ਉੱਥੇ ਦੋਵੇਂ ਜਾਂਦੇ ਹੁੰਦੇ ਸੀਗੇ। ਅਤੇ ਜਦੋਂ ਛੋਟਾ ਭਾਈ ਗਿਆ ਤਾਂ ਉਹਨੂੰ ਮਹਾਤਮਾ ਨੂੰ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਵੀ ਮੇਰੀ ਛੋਟੀ ਮੇਰੀ ਬੇਟੀ ਦਾ ਵਿਆਹ ਹੋਇਆ ਵਾ, ਰੱਖਿਆ ਵਾ, ਅਤੇ ਮਹਾਂਪੁਰਸ਼ ਜੀ ਮੈਂ ਬੜਾ ਉਦਾਸ ਹਾਂ ਵੀ ਮੇਰਾ ਭਰਾ ਨਹੀਂ ਆ ਰਿਹਾ। ਉਹ ਕਹਿੰਦੇ ਕੋਈ ਗੱਲ ਨਹੀਂ ਬੇਟਾ, ਜਾ ਤੂੰ, ਅਸੀਂ ਦੇਖਦੇ ਹਾਂ, ਰੱਬ ਭਲੀ ਕਰੂਗਾ। ਤਾਂ ਇੰਨੀ ਗੱਲ ਕਹਿ ਕੇ ਮਹਾਂਪੁਰਸ਼ ਕਹਿ ਦਿੰਦੇ ਆ ਅਤੇ ਉਹ ਛੋਟਾ ਭਾਈ ਚੱਲ ਜਾਂਦਾ ਵਾ। ਜਦੋਂ ਛੋਟਾ ਭਾਈ ਚੱਲ ਜਾਂਦਾ ਵਾ ਅਤੇ ਥੋੜ੍ਹੇ ਦਿਨਾਂ ਬਾਅਦ ਵੱਡਾ ਭਾਈ ਆਉਂਦਾ ਉਸੇ ਸਾਧੂ ਮਹਾਤਮਾ ਕੋਲ ਅਤੇ ਉਹਨਾਂ ਨੂੰ ਆ ਕੇ ਮਿਲਦਾ, ਸੇਵਾ ਪਾਣੀ ਕਰਦਾ, ਸਾਰਾ ਕੁਛ ਕਰਦਾ ਉੱਥੇ ਆ ਕੇ। ਤਾਂ ਅੰਦਰ ਅੰਦਰ ਕਿਤੇ ਨਾ ਕਿਤੇ ਉਦਾਸ ਜਿਹਾ ਹੁੰਦਾ ਬੈਠਾ, ਵੀ ਇਕੱਲਾ ਜਿਹਾ ਬੈਠਾ ਹੁੰਦਾ। ਅਤੇ ਸਾਧੂ ਮਹਾਤਮਾ ਪੁੱਛ ਲੈਂਦੇ ਆ, ਕੀ ਗੱਲ ਬੇਟਾ ਉਦਾਸ ਕਾਹਤੋਂ ਆ? ਤਾਂ ਉਹਨੇ ਸਾਰਾ ਕੁਛ ਦੱਸ ਦਿੱਤਾ ਵੀ ਇੱਦਾਂ ਇੱਦਾਂ ਕਰਕੇ ਆਹ ਚੀਜ਼ ਹੋਈ ਆ, ਵੀ ਛੋਟਾ ਭਾਈ ਮੇਰੇ ਕੋਲ ਆਇਆ ਸੀਗਾ, ਉਹਨੇ ਮੈਨੂੰ ਉਦੋਂ ਇਹ ਚੀਜ਼ ਇੰਨਾ ਮਾੜਾ ਚੰਗਾ ਬੁਰਾ ਭਲਾ ਬੋਲਿਆ ਸੀਗਾ। ਅਤੇ ਉਹ ਕਹਿੰਦਾ ਅੱਛਾ ਠੀਕ ਆ। ਅਤੇ ਛੋਟਾ ਭਾਈ ਜਦੋਂ ਦੱਸ ਕੇ ਤਾਂ ਗਿਆ ਹੀ ਹੁੰਦਾ ਵਾ ਮੇਰੀ ਬੇਟੀ ਦਾ ਵਿਆਹ ਧਰਿਆ ਹੋਇਆ, ਅਤੇ ਸਾਧੂ ਮਹਾਤਮਾ ਵੀ ਉਹਨੂੰ ਪੁੱਛ ਹੀ ਲੈਂਦਾ ਵਾ ਵੀ ਸੁਣਿਆ ਵੀ ਤੇਰੇ ਛੋਟੇ ਭਾਈ ਦੀ ਭੈਣ ਗੁੜੀਆ ਦਾ ਵਿਆਹ ਵਾ। ਕਹਿੰਦਾ ਹਾਂਜੀ, ਵੀ ਮੇਰੀ ਛੋਟੇ ਭਰਾ ਦੀ ਗੁੜੀਆ ਦਾ ਵਿਆਹ ਵਾ ਇੱਦਾਂ ਇੱਦਾਂ ਕਰਕੇ ਅਤੇ ਵੀ ਮੈਂ ਨਹੀਂ ਜਾ ਰਿਹਾ। ਉਹ ਕਹਿੰਦਾ ਵੀ ਸਾਨੂੰ ਪਤਾ ਵਾ, ਠੀਕ ਆ। ਅਤੇ ਉਹ ਸਾਰੀ ਕਹਾਣੀ ਦੱਸ ਦਿੰਦਾ ਵੀ ਉਦੋਂ ਮੈਨੂੰ ਬਹੁਤ ਬੁਰਾ ਭਲਾ ਬੋਲਿਆ ਹੁੰਦਾ ਵਾ ਮੇਰਾ ਭਾਈ ਛੋਟਾ। ਤਾਂ ਉਹ ਦੋਵਾਂ ਦੀ ਗੱਲਬਾਤ ਸੁਣ ਲੈਂਦਾ ਸਾਧੂ ਮਹਾਤਮਾ, ਕਹਿ ਦਿੰਦੇ ਆ ਵਾ ਠੀਕ ਆ। ਅਤੇ ਸਾਧੂ ਮਹਾਤਮਾ ਉਹਨੂੰ ਕਹਿੰਦਾ ਵਾ ਵੀ ਜਿਹੜਾ ਕੱਲ੍ਹ ਮੈਂ ਤੈਨੂੰ ਪ੍ਰਵਚਨ ਸੁਣਾਇਆ ਸੀਗਾ, ਸ਼ਬਦ ਦਿੱਤਾ ਸੀਗਾ, ਉਹ ਤੈਨੂੰ ਯਾਦ ਆ? ਅਤੇ ਉਹ ਬੜਾ ਜ਼ੋਰ ਪਾਉਂਦਾ ਦਿਮਾਗ 'ਤੇ, ਪ੍ਰੈਸ਼ਰ ਪਾਉਂਦਾ ਵੀ ਉਹ ਕਹਿੰਦਾ ਨਹੀਂ ਯਾਦ ਵੀ ਮਹਾਂਪੁਰਸ਼ ਜੀ ਮੈਨੂੰ ਨਹੀਂ ਯਾਦ। ਅਤੇ ਉਹਨੂੰ ਨਹੀਂ ਯਾਦ ਆਉਂਦਾ। ਤਾਂ ਉਹ ਬੜਾ ਹੈਰਾਨ ਹੁੰਦਾ ਵਾ ਵੀ ਸਾਧੂ ਮਹਾਤਮਾ ਨੇ ਇਹ ਜਵਾਬ ਮੈਨੂੰ ਸਵਾਲ ਕਾਹਤੋਂ ਕੀਤਾ। ਅਤੇ ਅੱਗੋਂ ਮਹਾਤਮਾ ਦਾ ਜਵਾਬ ਇਹ ਹੁੰਦਾ ਵਾ, ਕਹਿੰਦੇ ਵੀ ਜਦੋਂ ਤੈਨੂੰ ਤੇਰੇ ਸਾਡੇ ਕੱਲ੍ਹ ਦੇ ਵੀ ਜਿਹੜਾ ਬਚਨ ਦਾ ਤੈਨੂੰ ਦਿੱਤਾ ਸੀਗਾ, ਜਿਹੜਾ ਵਧੀਆ ਬਚਨ ਦਿੱਤਾ ਸੀਗਾ, ਉਹ ਨਹੀਂ ਤੈਨੂੰ ਯਾਦ ਹੈਗਾ ਵੀ ਵਧੀਆ ਗੱਲ ਦੱਸੀ ਸੀਗੀ ਹੈ ਨਾ, ਉਹ ਨਹੀਂ ਤੈਨੂੰ ਯਾਦ ਹੈਗੀ, ਅਤੇ ਜਿਹੜੀਆਂ ਪੁਰਾਣੀਆਂ ਗੱਲਾਂ ਮਾੜੀਆਂ ਗੱਲਾਂ ਵਾ, ਵਧੀਆ ਬਚਨ ਨਹੀਂ ਤੈਨੂੰ ਯਾਦ ਰਿਹਾ ਕੱਲ੍ਹ ਦਾ, ਅਤੇ ਮਾੜੀਆਂ ਗੱਲਾਂ ਤੂੰ ਦਸ ਸਾਲ ਪਹਿਲਾਂ ਦੀਆਂ ਉਹ ਤੈਨੂੰ ਯਾਦ ਆ ਦਿਮਾਗ 'ਚ। ਅਤੇ।
ਅਸਲ 'ਚ ਭਲਾਈ ਇਹੀ ਆ ਵੀ ਉਹਨਾਂ ਨੂੰ ਤੂੰ ਛੱਡ ਭੁਲਾ ਦੇ, ਵੀ ਉਹ ਜੇ ਉਹ ਲਈ ਫਿਰੂੰਗਾ ਤਾਂ ਤੂੰ ਅੱਗੇ ਆਪਦੇ ਭਰਾ ਦੇ ਰਿਸ਼ਤੇਦਾਰੀ ਕਬੀਲਦਾਰੀ 'ਚ ਨਹੀਂ ਜਾ ਸਕਦਾ। ਤਾਂ ਉਹ ਫਿਰ ਉਹਨੂੰ ਅਹਿਸਾਸ ਜਿਹਾ ਹੋ ਜਾਂਦਾ, ਕਹਿੰਦਾ ਠੀਕ ਹੈ ਜੀ, ਮੈਂ ਭੁਲਾ ਦਿੰਦਾ ਵਾਂ ਅਤੇ ਮੈਂ ਜਾਂਦਾ। ਉਹ ਫਿਰ ਆਪਦੇ ਛੋਟੇ ਭਰਾ ਦੇ ਵਿਆਹ 'ਤੇ, ਉਹਦੀ ਛੋਟੇ ਭਰਾ ਦੀ ਕੁੜੀ ਦੇ ਵਿਆਹ 'ਤੇ ਜਾਂਦਾ ਵਾ ਅਤੇ ਉਹਨੂੰ ਕਹਿੰਦਾ ਵੀ ਦੱਸ ਮੈਨੂੰ ਕੰਮ ਕਾਰ ਕੀ ਆ, ਅਤੇ ਉਹ ਸਾਰੇ ਕੰਮ ਕਰਦਾ। ਫਿਰ ਦੋਵਾਂ ਭਰਾਵਾਂ 'ਚ ਆਪਸੀ ਮੋਹ ਪਿਆਰ ਬਣ ਜਾਂਦਾ ਵਾ। ਅਤੇ ਇਹ ਸੀ ਇੱਕ ਛੋਟੀ ਜਿਹੀ ਕਹਾਣੀ। ਕਹਿਣ ਦਾ ਇਹਦੀ ਸਿੱਖਿਆ ਇਹ ਨਿਕਲਦੀ, ਸਿੱਟਾ ਕਹਾਣੀ ਸੁਣਾਉਣ ਦਾ, ਵੀ ਅਸੀਂ ਪੁਰਾਣੀਆਂ ਗੱਲਾਂ ਨੂੰ ਲੈ ਕੇ ਬੈਠੇ ਰਹਿੰਦੇ ਹਾਂ, ਅਸੀਂ ਨਵੀਆਂ ਗੱਲਾਂ ਉੱਥੇ ਹੀ ਛੱਡ ਦਿੰਦੇ ਹਾਂ। ਪੁਰਾਣੀਆਂ ਛੱਡੋਗੇ ਤਾਂ ਫੇਰ ਹੀ ਨਵਾਂ ਕੁਛ ਸਿੱਖੋਗੇ। ਜੇ ਪੁਰਾਣੀਆਂ ਗੱਲਾਂ, ਮਾੜੀਆਂ ਗੱਲਾਂ ਨੂੰ ਯਾਦ ਕਰਕੇ ਬੈਠੇ ਪਛਤਾਈ ਜਾਓਗੇ, ਤਾਂ ਅਸੀਂ ਚੰਗੀਆਂ ਗੱਲਾਂ ਵੀ ਛੱਡ ਦਾਂਗੇ ਅਤੇ ਉਹ ਬੰਦੇ 'ਚ ਚੰਗੇ ਗੁਣ ਅਸੀਂ ਉਹਨਾਂ ਨੂੰ ਵੀ ਭੁਲਾ ਦਾਂਗੇ, ਚੰਗਾ ਰਿਸ਼ਤਾ ਸਾਡਾ ਉਹ ਵੀ ਅਸੀਂ ਭੁਲਾ ਦਾਂਗੇ ਮਾੜੀਆਂ ਗੱਲਾਂ ਕਰਕੇ। ਤਾਂ ਕਿਸੇ ਟਾਈਮ 'ਤੇ ਆ ਕੇ ਉਹ ਸਾਨੂੰ ਛੱਡ ਦੇਣੀਆਂ ਚਾਹੀਦੀਆਂ ਵਾ। ਹਰੇਕ ਦੀ ਉਹ ਚੀਜ਼ ਦੀ ਇੱਕ ਲਿਮਟ ਹੁੰਦੀ ਹੈ, ਏਜ ਹੁੰਦੀ ਆ, ਉਹਨੂੰ ਉੱਥੇ ਡਰੋਪ ਕਰ ਦਿਉ ਅਤੇ ਅੱਗੇ ਜ਼ਿੰਦਗੀ ਜਿਊਵੋ। ਇਹ ਸੀ ਛੋਟੀ ਜਿਹੀ ਕਹਾਣੀ। ਅਤੇ ਚੈਨਲ 'ਤੇ ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰ ਦੇਣਾ ਅਤੇ ਮਿਲਦੇ ਹਾਂ ਅਗਲੀ ਸਟੋਰੀ 'ਚ। ਅਤੇ ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।